ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡੇ ਨਾਲ ਇੱਕ ਬੜਾ ਪਿਆਰਾ ਨੁਕਤਾ ਸਾਂਝਾ ਕਰਨ ਲੱਗੇ ਹਾਂ। ਜਿਹੜੇ ਭੈਣ ਭਰਾ ਗੁਰਬਾਣੀ ਯਾਦ ਕਰਨ ਦੀ ਇੱਛਾ ਰੱਖਦੇ ਆ, ਗੁਰਬਾਣੀ ਯਾਦ ਕਰਨ ਦਾ, ਗੁਰਬਾਣੀ ਨੂੰ ਕੰਠ ਕਰਨ ਦਾ ਮਨ 'ਚ ਚਾਅ ਰੱਖਦੇ ਆ, ਮੈਂ ਤੁਹਾਡੇ ਨਾਲ ਇਹ ਗੱਲ ਸਾਂਝੀ ਕਰਦਾ ਵੀ ਜਦੋਂ ਅਸੀਂ ਗੁਰਬਾਣੀ ਯਾਦ ਕਰਨੀ ਹੈ, ਉਹਦੇ ਵਾਸਤੇ ਇੱਕ ਸਮਾਂ ਨਿਸ਼ਚਿਤ ਹੋਣਾ ਚਾਹੀਦਾ ਹੈ। ਸਭ ਤੋਂ ਪਹਿਲੀ ਗੱਲ, ਅਸੀਂ ਜੇਕਰ ਸਵੇਰੇ ਅੰਮ੍ਰਿਤ ਵੇਲੇ ਜਲਦੀ ਉੱਠੀਏ, ਚਾਰ ਵਜੇ, ਤਿੰਨ ਵਜੇ ਸਵੇਰੇ ਉੱਠ ਕੇ ਜਿਹੜਾ ਵੀ ਅਸੀਂ ਸ਼ਬਦ ਜਾਂ ਜਿਹੜੀ ਵੀ ਬਾਣੀ ਨੂੰ ਯਾਦ ਕਰਨਾ, ਕੰਠ ਕਰਨਾ, ਅਸੀਂ ਉਹਦਾ ਸਵੇਰੇ ਅਭਿਆਸ ਕਰੀਏ। ਸਵੇਰੇ ਸਾਡੇ ਜਲਦੀ ਗੁਰਬਾਣੀ ਯਾਦ ਹੋ ਜਾਂਦੀ ਹੈ। ਮੰਨ ਲਓ ਅਸੀਂ ਕੋਈ ਗੁਰਬਾਣੀ ਦਾ ਸ਼ਬਦ ਯਾਦ ਕਰਨਾ, ਸਵੇਰੇ ਉੱਠੀਏ, ਉਸ ਸ਼ਬਦ ਨੂੰ ਘੱਟੋ ਘੱਟ ਪੱਚੀ ਵਾਰੀ ਅਸੀਂ ਪੜ੍ਹੀਏ। ਮੰਨ ਲਓ ਚਾਰ ਪਦਿਆਂ ਦਾ ਸ਼ਬਦ ਹੈ, ਚਾਰ ਪਦਿਆਂ ਦੇ ਸ਼ਬਦ ਨੂੰ ਪੱਚੀ ਵਾਰੀ ਪੜ੍ਹੀਏ ਔਰ ਉਸ ਤੋਂ ਬਾਅਦ ਸ਼ਬਦ ਸਾਡੇ ਐਸੇ ਤਰੀਕੇ ਨਾਲ ਯਾਦ ਹੋਵੇਗਾ, ਅਸੀਂ ਕਦੇ ਵੀ ਨਹੀਂ ਭੁੱਲਾਂਗੇ। ਕਈ ਵਾਰੀ ਇਹ ਹੁੰਦਾ ਵੀ ਸ਼ਬਦ ਜਾਂ ਗੁਰਬਾਣੀ ਸਾਡੇ ਯਾਦ ਤਾਂ ਹੋ ਜਾਂਦਾ, ਪਰ ਬਾਅਦ ਵਿੱਚੋਂ ਭੁੱਲ ਜਾਂਦੇ ਹਾਂ। ਪਰ ਜਦੋਂ ਅਸੀਂ ਪੱਚੀ ਵਾਰੀ ਸ਼ਬਦ ਦਾ ਜਾਪ ਕਰਕੇ, ਪੱਚੀ ਵਾਰੀ ਉਹਦੀ ਦੁਹਰਾਈ ਕਰਕੇ ਅਸੀਂ ਸ਼ਬਦ ਨੂੰ ਕੰਠ ਕਰਾਂਗੇ, ਤਾਂ ਮੁੜ ਕੇ ਅਸੀਂ ਕਦੇ ਵੀ ਸ਼ਬਦ ਨਹੀਂ ਭੁੱਲਾਂਗੇ। ਇਸ ਕਰਕੇ ਸ਼ਬਦ ਨੂੰ ਯਾਦ ਕਰਨ ਦਾ, ਗੁਰਬਾਣੀ ਨੂੰ ਕੰਠ ਕਰਨ ਦਾ ਜਿਹੜਾ ਸਮਾਂ ਉਹ ਅੰਮ੍ਰਿਤ ਵੇਲੇ ਹੈ। ਵੈਸੇ ਜਦੋਂ ਵੀ ਸਮਾਂ ਲੱਗੇ ਉਦੋਂ ਅਸੀਂ ਪੱਚੀ ਵਾਰੀ ਸ਼ਬਦ ਦਾ ਜਾਪ ਕਰਕੇ ਗੁਰਬਾਣੀ ਨੂੰ ਕੰਠ ਕਰ ਸਕਦੇ ਹਾਂ। ਗੁਰਬਾਣੀ ਸਾਡੇ ਕੰਠ ਹੋਣੀ ਬਹੁਤ ਜ਼ਰੂਰੀ ਹੈ। ਸਾਡੇ ਪੁਰਾਤਨ ਗੁਰਸਿੱਖਾਂ ਦੇ ਬਹੁਤ ਜ਼ਿਆਦਾ ਗੁਰਬਾਣੀ ਕੰਠ ਹੁੰਦੀ ਸੀ, ਯਾਦ ਹੁੰਦੀ ਸੀ। ਅਸੀਂ ਵੀ ਗੁਰਬਾਣੀ ਨੂੰ ਯਾਦ ਕਰੀਏ ਤਾਂ ਤੇ ਹਰ ਸਮੇਂ ਗੁਰਬਾਣੀ ਦੀ ਯਾਦ ਸਾਡੇ ਹਿਰਦੇ 'ਚ ਬਣੀ ਰਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।